ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ ਯੂਟਿਊਬ ਅਤੇ ਫੇਸਬੁੱਕ ਤੇ ਸਵਾਗਤ ਹੈ। ਅੱਜ ਨੇ ਆਪਾਂ ਵੀਡੀਓ ਲੈ ਕੇ ਆਏ ਵਾਲਾਂ ਵਾਲੀ ਪੱਗ। ਇਸ ਵੀਡੀਓ ਵਿੱਚ ਜਿਹੜੇ ਆਪਾਂ ਕਲਗੀ ਲੜ ਲਾਉਣ ਦੇ ਤਿੰਨ ਅਲੱਗ-ਅਲੱਗ ਤਰੀਕੇ ਦੱਸਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਪਹਿਲਾਂ ਲਗਾਉਣਾ, ਥੱਲੇ ਸੈਂਟਰ ਤੋਂ ਲੈ ਕੇ ਆਉਣਾ ਲੜ ਨੂੰ, ਆਪਣੀ ਆਪ ਖੁੱਲ੍ਹਾ ਬਾਅਦ ਥੱਲੇ ਰੱਖ ਕੇ, ਬੰਦ ਬਾਅਦ ਰੱਖ ਕੇ, ਦੋ ਹੀ ਪੱਲੇ ਇਕੱਠੇ ਕਰਕੇ ਤੇ ਉਂਗਲੀ ਦੇ ਗੁੱਠੇ ਦੇ ਵਾਲ ਇਕੱਠੇ ਕਰਕੇ ਤੇ ਪਹਿਲੇ ਲੜ ਨੂੰ ਅੱਧੀ ਅੱਧੀ ਗੱਲ ਟੱਕ ਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦਾਂਗੇ। ਜ਼ਿਆਦਾ ਬਲ ਪਾਉਣ ਦੇ ਚੱਕਰ 'ਚ ਜਿਹੜਾ ਆਪਾਂ ਲੜ ਨੂੰ ਪਤਲਾ ਨਹੀਂ ਕਰਾਂਗੇ। ਤੇ ਲੜ ਚੋਂ ਜਿਹੜੇ ਆਪਾਂ ਵਾਲ ਕੱਢ ਕੇ ਜਿਹੜੇ ਲੜ ਨੂੰ ਸਾਫ਼ ਕਰਕੇ ਲਗਾ ਦੇਣਾ। ਉਸ ਤੋਂ ਬਾਅਦ ਜਿਹੜਾ ਆਪਾਂ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਾਂਗੇ। ਆਪਣੀ ਹਲਦਾ ਥੱਲੇ ਰੱਖ ਕੇ, ਬੰਦ ਪੱਤ ਰੱਖ ਕੇ, ਚਾਰ ਉਂਗਲੀਆਂ ਜਿਹੜਾ ਲੜ ਨੂੰ ਉੱਪਰ ਕਰਨਾ। ਚਾਰ ਉਂਗਲੀਆਂ ਜਿਹੜਾ ਲੜ ਨੂੰ ਉੱਪਰ ਕਰਕੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਸਾਫ਼ ਕਰਨ ਤੋਂ ਬਾਅਦ ਜਿਹੜੇ ਆਪਾਂ ਲੜ ਚੋਂ ਵਾਲ ਜਿਹੜੇ ਕੱਢਣੇ ਨੇ, ਤੇ ਫਿਰ ਉਂਗਲੀ ਦੇ ਗੁੱਠਿਆਂ ਨਾਲ ਵਾਲ ਇਕੱਠੇ ਕਰਕੇ ਜਿੱਥੇ ਆਪਣੇ ਪਹਿਲੇ ਦੇ ਵਾਲ ਮੁੱਕਦੇ ਨੇ, ਉੱਥੇ ਜਿਹੜਾ ਲੜ ਨੂੰ ਲੋਡ ਕਰਕੇ ਵਾਲ ਜਿਹੜੇ ਉਹ ਲੋਡ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ। ਉਸ ਤੋਂ ਬਾਅਦ ਜਿਹੜਾ ਆਪਾਂ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਾਂਗੇ। ਆਪਣੀ ਹਲਦਾ ਥੱਲੇ ਰੱਖ ਕੇ, ਬੰਦ ਵਿੱਚ ਰੱਖ ਕੇ, ਚਾਰ ਉਂਗਲੀਆਂ ਜਿਹੜਾ ਲੜ ਨੂੰ ਅਪਲੋਡ ਕਰਨਾ। ਚਾਰ ਉਂਗਲੀਆਂ ਜਿਹੜਾ ਲੜ ਨੂੰ ਅਪਲੋਡ ਕਰਕੇ ਲੜ ਨੂੰ ਸਾਫ਼ ਕਰ ਲੈਣਾ। ਸਾਫ਼ ਕਰਨ ਤੋਂ ਬਾਅਦ ਉਂਗਲੀ ਅੰਗੂਠੇ ਨਾਲ ਵਾਲ ਇਕੱਠੇ ਕਰਕੇ ਤੇ ਫਿਰ ਜਿੱਥੇ ਆਪਾਂ ਪਹਿਲੇ ਲੜ ਟਿਕਾਏ ਸੀ ਉੱਥੇ ਲੜ ਨੂੰ ਟਿਕਾ ਕੇ, ਫਿਰ ਜਿੱਥੇ ਆਪਣੇ ਪਹਿਲੇ ਲੜ ਦੇ ਗਾਹਾਂ ਜਾ ਕੇ ਜਿਹੜੇ ਆਪਣੇ ਪਹਿਲੇ ਲੜ ਦੇ ਵਾਲ ਮੁੱਕ ਜਾਣਗੇ, ਉੱਥੇ ਜਿਹੜਾ ਲੜ ਨੂੰ ਲੋਡ ਕਰਕੇ ਵਾਲ ਜਿਹੜੇ ਉਹ ਇਕੱਠੇ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ ਹੈ। ਉਸ ਤੋਂ ਬਾਅਦ ਜਿਹੜਾ ਆਪਾਂ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਾਂਗੇ। ਬੁਣੀਆਂ ਹਲ ਤੋਂ ਬਾਅਦ ਥੱਲੇ ਰੱਖ ਕੇ, ਬੰਦ ਵਿੱਚ ਰੱਖ ਕੇ, ਚਾਰ ਉਂਗਲੀਆਂ ਜਿਹੜਾ ਲੜ ਨੂੰ ਉੱਪਰ ਕਰਨਾ। ਉਂਗਲੀਆਂ ਅੰਗੂਠੇ ਜਿਹੜੇ ਵਾਲ ਇਕੱਠੇ ਕਰਕੇ ਤੇ ਜਿੱਥੇ ਆਪਣੇ ਪਹਿਲੇ ਦੇ ਵਾਲ ਮੁੱਕ ਜਾਣਗੇ, ਉੱਥੇ ਜਿਹੜਾ ਲੜ ਨੂੰ ਲੋਡ ਕਰਕੇ ਵਾਲ ਜਿਹੜੇ ਉਹ ਇਕੱਠੇ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ ਹੈ। ਤੇ ਹੁਣ ਜਿਹੜੇ ਆਪਾਂ ਲੜ ਲਏ ਸੀ, ਉਹਨਾਂ ਜਿਹੜੇ ਵਾਲ ਪਾਏ ਸੀ, ਉਹਨਾਂ ਜਿਹੜੀ ਆਪਾਂ ਸੈਟਿੰਗ ਕਰ ਲੈਣੀ, ਉਹਨਾਂ ਨੂੰ ਸੰਘਣੇ ਕਰ ਲੈਣਾ। ਤੇ ਜਿਹੜੇ ਉਹਨੇ ਸੈਟਿੰਗ ਕਰ ਲਿਆ, ਸੰਘਣੇ ਕਰ ਲਈ, ਸੂਈ ਆ ਆਪਣਾ ਬਾਈ ਜਿਹੜਾ ਆਪਣਾ ਪੱਗ ਪਿੰਨ ਵਰਤ ਸਕਦੇ ਹੋ, ਬਾਈ ਜਿਹੜਾ ਆਪਣਾ ਵਰਤ ਸਕਦੇ ਹੋ। ਨੋਕ ਤੋਂ ਲੈ ਕੇ ਪਿੱਛੇ ਤੱਕ ਜਿਹੜੇ ਆਪਾਂ ਵਾਲ ਸੰਘਣੇ ਕਰ ਲੈਣੇ ਨੇ।
ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਾਂਗੇ, ਆਪਣੀ ਉਂਗਲ ਦਾ ਥੱਲੇ ਰੱਖ ਕੇ, ਬੰਦ ਬੰਦ ਰੱਖ ਕੇ, ਚਾਰ ਉਂਗਲੀਆਂ ਜਿਹੜਾ ਲੜ ਨੂੰ ਪਲਟ ਕਰਕੇ, ਫਿਰ ਉਂਗਲੀ ਦੇ ਗੁੱਠਿਆਂ ਦੇ ਵਾਲ ਇਕੱਠੇ ਕਰਕੇ ਤੇ ਵਾਲ ਜਿਹੜੇ ਇਕੱਠੇ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ ਹੈ। ਤੇ ਵਾਲ ਜਿਹੜੇ ਲੋਡ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ। ਉਸ ਤੋਂ ਬਾਅਦ ਜਿਹੜਾ ਆਪਾਂ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜੇ ਜਿਹੜੇ ਵੀ ਸਾਡੇ YouTube channel ਤੇ ਨਵੇਂ ਨੇ, ਸਾਡੇ YouTube channel subscribe ਜ਼ਰੂਰ ਕਰਿਓ ਅਤੇ ਜਿਹੜੇ ਵੀ ਸਾਡੇ Facebook ਤੇ ਨਵੇਂ ਨੇ, ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ। ਉਸ ਤੋਂ ਬਾਅਦ ਜਿਹੜਾ ਆਪਾਂ ਕਲ ਅਗਲਾ ਲੜ ਲਾਉਣਾ, ਲੜ ਨੂੰ ਸਾਫ਼ ਕਰ ਲੈਣਾ। ਫਿਰ ਲੜ ਨੂੰ ਨੱਕ ਦੀ ਸੀਹ 'ਚ ਫੋਲਡ ਕਰਾਂਗੇ। ਨੱਕ ਦੀ ਸੀਹ 'ਚ ਹਲਕਾ ਜਿਹਾ ਲੜ ਨੂੰ ਫੋਲਡ ਕਰਕੇ ਜਿਹੜੇ ਉਹ 'ਚ ਵਾਲ ਪੈਂਦੇ ਹੋਣਗੇ ਜਾਂ ਸਾਫ਼ ਕਰਕੇ ਜਿਹੜਾ ਲੜ ਨੂੰ ਲੋਟ ਕਰਕੇ ਲਗਾ ਦੇਣਾ। ਤੇ ਆਖਰੀ ਲੜ 'ਚ ਵੀ ਜਿਹੜੇ ਬਹੁਤ ਥੋੜ੍ਹੇ ਜਿਹੇ ਵਾਲ ਪਾਵਾਂਗੇ, ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ। ਤੇ ਨਾਲ ਨਾਲ ਬਾਕੀ ਪਗੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਬਾਕੀ ਪਗੜੀ ਆਪਾਂ ਸੈਟਿੰਗ ਕਰੀ ਜਾਣੀ। ਤੇ ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤਾਂ ਜਿਹੜੀ ਵੀ ਇਹਨਾਂ ਨੂੰ ਵੱਟਾਂ ਵਾਲੀ ਪੱਗ ਬੰਨ੍ਹਣ ਦੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਇਸ ਵੀਡੀਓ ਦੇਖ ਕੇ ਜਿਹੜੇ ਆਪਣੀ ਪ੍ਰੋਬਲਮ ਸੋਲੂਸ਼ਨ ਕਰ ਲੈਣਾ। ਉਸ ਤੋਂ ਬਾਅਦ ਜਿਹੜਾ ਆਪਾਂ ਕਲਗੀ ਲੜ ਲਾਉਣਾ, ਕਲਗੀ ਲੜ ਦਾ ਸਭ ਤੋਂ ਪਹਿਲਾਂ ਆਪਾਂ ਪਹਿਲਾ ਤਰੀਕਾ ਦੱਸਣ ਲੱਗੇ ਹਾਂ। ਲੜ ਜਿਹੜੇ ਆਪਾਂ ਵਲ ਪਾ ਲੈਣੇ ਆ ਤੇ ਨਾਲ ਨਾਲ ਬਾਕੀ ਪਗੜੀ ਆਪਾਂ ਸੈਟਿੰਗ ਕਰੀ ਜਾਣੀ ਆ।
ਤੇ ਪਹਿਲਾ ਤਰੀਕਾ ਜਿਹੜਾ ਆਪਾਂ ਲੜ ਨੂੰ ਬੈਕ ਤੋਂ ਪਿੰਚ ਕਰਾਂਗੇ, ਲੜ ਨੂੰ ਅੱਧਾ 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 ਫੋਲਡ ਕਰ ਲੈਣਾ ਤੇ ਲੜ ਨੂੰ ਬੈਕ ਤੋਂ ਚੌੜਾਈ ਚ ਲੱਗਣਾ, ਮੂਹਰੇ ਲੈ ਕੇ ਚੌੜਾਈ ਘਟਾ ਲੈਣੀ ਆ। ਲੜ ਨੂੰ ਸਾਫ਼ ਕਰ ਲੈਣਾ ਤੇ ਉਹਦੇ ਵਿੱਚ ਵਾਲ ਜਿਹੜੇ ਕੱਢ ਲੈਣੇ ਆ, ਜਿਹੜੇ ਉੱਪਰ ਵਾਲ ਹੋਣਗੇ ਉਹਨਾਂ ਨੂੰ ਆਪਾਂ ਵਾਲ ਨਾਲ ਕੱਢ ਲੈਣਾ। ਤੇ ਲੜ ਚੋਂ ਵਾਲ ਕੱਢ ਕੇ ਜਿਹੜਾ ਆਪਾਂ ਲੜ ਨੂੰ ਸਿੱਧਾ ਕਰਕੇ ਆਪਣੀ ਨੱਕ ਦੀ ਸੀ ਸੈੱਟ ਕਰਕੇ ਜਿਹੜਾ ਲੜ ਨੂੰ ਸੈੱਟ ਕਰਕੇ ਲਗਾ ਦੇਣਾ। ਇੱਕ ਵਾਰ ਦੱਬ ਲੈਣਾ ਲੜ ਨੂੰ, ਗਾਹਾਂ ਜਾ ਕੇ ਜਿਹੜਾ ਲੜ ਨੂੰ ਫੈਲਾ ਦੇਣਾ। ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਤਰੀਕਾ ਦੱਸਦੇ ਲੜ ਦਾ, ਲੜ ਨੂੰ ਬੈਕ ਤੋਂ ਪਿੰਚ ਕਰਾਂਗੇ, ਉਸੇ ਤਰੀਕੇ ਨਾਲ ਲੜ ਨੂੰ ਰੱਖਣਾ ਤੇ ਫਿਰ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਤੇ ਹਲਕਾ ਜਿਹਾ ਆਪਾਂ ਜਿੱਥੇ ਆਪਾਂ ਛੇਵਾਂ ਲੜ ਫੋਲਡ ਕਰੀਏ ਉੱਥੋਂ ਤੋਂ ਹਲਕਾ ਜਿਹਾ ਫੋਲਡ ਕਰਕੇ ਉਹਨੂੰ ਥੋੜ੍ਹਾ ਜਿਹਾ ਟੇਢਾ ਕਰਕੇ ਐਵੇਂ ਸਿੰਪਲ ਕਰਕੇ ਤਰੀਕੇ ਨਾਲ ਲਗਾ ਦੇਣਾ, ਜ਼ਿਆਦਾ ਚੌੜਾਈ 'ਚ ਕਰਕੇ ਲਾਉਣਾ ਨਹੀਂ। ਉਸ ਤੋਂ ਬਾਅਦ ਜਿਹੜਾ ਆਪਾਂ ਜਿਹੜਾ ਅਗਲਾ ਦੱਸਦੇ ਹਾਂ, ਉਹਦਾ ਜਿਹੜਾ ਆਪਾਂ ਪੱਗ ਪਿੰਨ ਲਗਾ ਕੇ ਜਿੱਥੇ ਆਪਾਂ ਨੱਕ ਦੀ ਸੀਧ ਰੱਖ ਦਿੰਦੇ ਉੱਥੇ ਪੱਗ ਪਿੰਨ ਲਗਾ ਕੇ ਪੱਗ ਪਿੰਨ ਲਗਾ ਦੇਣਾ। ਫਿਰ ਪੱਗ ਪਿੰਨ ਥੱਲੇ ਰੱਖ ਕੇ ਲੜ ਨੂੰ ਫਰੰਟ ਵੱਲ ਨੂੰ ਫੋਲਡ ਕਰ ਦੇਣਾ। ਫਰੰਟ ਵੱਲ ਨੂੰ ਫੋਲਡ ਕਰਨ ਤੋਂ ਬਾਅਦ ਜਿੰਨੀ ਤੁਸੀਂ ਚੌੜਾਈ ਰੱਖਣਾ ਚਾਹੁੰਦੇ ਹੋ ਤੁਸੀਂ ਉਨੀ ਚੌੜਾਈ ਰੱਖ ਕੇ ਤੇ ਜਿੰਨੇ 'ਚ ਵਲ ਪੈਂਦੇ ਹੋਣਗੇ ਉਹਨਾਂ ਵਾਲਾਂ ਨੂੰ ਲੋਡ ਕਰਕੇ ਉੱਪਰ ਜਿਹੜਾ ਲੜ ਨੂੰ ਦੱਬ ਦੇਣਾ ਹੈ। ਤੇ ਜੇ ਤੁਹਾਡਾ ਲੜ ਉੱਪਰੋਂ ਖਿਸਕ ਜਾਂਦਾ ਜਾਂ ਘਟ ਜਾਂਦਾ, ਤੁਸੀਂ ਦੋ ਜਾਂ ਤਿੰਨ ਪੱਗ ਵੀ ਲੜ ਨੂੰ ਟਿਕਾਉਣ ਵਾਸਤੇ ਲਗਾ ਸਕਦੇ ਹੋ। ਤੇ ਨਾਲ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਆ। ਉਸ ਤੋਂ ਬਾਅਦ ਜਿਹੜਾ ਆਪਾਂ ਸਿਰ ਢੱਕਣਾ, ਜਿਹੜਾ ਆਪਾਂ ਪਹਿਲੇ ਸੈਂਟਰ 'ਚੋਂ ਉਹਨੂੰ ਬੈਕ ਤੋਂ ਖਿੱਚ ਕੇ ਚੰਗੀ ਤਰ੍ਹਾਂ ਚਾਰੇ ਪਾਸੇ ਨੂੰ ਫੈਲਾ ਦੇਣਾ। ਲੜ ਨੂੰ ਫੈਲਾ ਕੇ ਚੰਗੀ ਤਰ੍ਹਾਂ ਜਿਹੜਾ ਆਪਾਂ ਸਿਰ ਉਹ ਟਾਈਟ ਕਵਰ ਕਰ ਲੈਣਾ। ਜਿਹੜਾ ਬੈਕ ਲੜ ਲਗਾਉਣਾ ਅੱਧਾ ਸੱਜਿਓਂ ਅੱਧਾ ਖੱਬੇ ਫੋਲਡ ਕਰਕੇ ਜਿਹੜਾ ਆਪਾਂ ਲੜ ਨੂੰ ਬੈਕ ਦੀ ਚੌੜਾਈ 'ਚ ਕਰਕੇ ਤੇ ਦੱਬ ਦੇਣਾ। ਜਲਦੀ ਨਾਲ ਲੈ ਕੇ ਹਰਨੇ ਵੀਡੀਓ ਐਂਡ ਤੱਕ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।